ਚੋਰਾਂ ਵੱਲੋਂ ਹੁਣ ਲੋਕਾਂ ਨੂੰ ਲੁੱਟਣ ਦੇ ਨਵੇਂ-ਨਵੇਂ ਤਰੀਕੇ ਅਪਣਾਏ ਜਾ ਰਹੇ ਨੇ, ਪਰ ਜਿਹੜੀ ਘਟਨਾ ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਹਲਕਾ GURUHARSAHAI ਨਾਲ ਹੀ ਸੰਬੰਧਿਤ ਜੁੜੀ ਹੋਈ ਹੈ। ਇੱਕ ਚੋਰਾਂ ਨੇ, ਲੁਟੇਰਿਆਂ ਨੇ ਇੱਕ ਨਵਾਂ ਤਰੀਕਾ ਅਪਣਾਉਂਦੇ ਹੋਏ ਪੰਜਾਬ ਪੁਲਿਸ ਦੀਆਂ ਵਰਦੀ ਪਾ ਕੇ ਇੱਕ ਵਿਅਕਤੀ ਨੂੰ ਲੁੱਟ ਲਿਆ, ਉਸ ਤੋਂ ਮੋਟਰਸਾਈਕਲ ਲੁੱਟ ਲਿਆ। ਦਰਅਸਲ ਘਟਨਾ ਗੁੱਦੜਟੰਡੀ ਰੋਡ ਦੀ ਹੈ, ਜਦ ਇੱਕ ਵਿਅਕਤੀ ਉਸ ਰੋਡ ਤੇ ਆ ਰਿਹਾ ਹੈਗਾ ਸੀ, ਹਲਕਾ GURUHARSAHAI ਨਾਲ ਸੰਬੰਧਿਤ ਉਸ ਵਿਅਕਤੀ ਦਾ ਪਿੰਡ ਹੈ। ਜਦੋਂ ਉਸ ਰਸਤੇ ਆ ਰਿਹਾ ਸੀ ਤਾਂ ਪੁਲਿਸ ਦੀ ਵਰਦੀ ਦੇ ਵਿੱਚ ਹੀ ਦੋ ਮੁਲਾਜ਼ਮ ਜਿਹੜੇ ਖੜੇ ਹੁੰਦੇ ਆ ਪੁਲਿਸ ਦੀ ਵਰਦੀ ਦੇ ਵਿੱਚ, ਹੱਥ ਦਿੰਦੇ ਆ, ਮੋਟਰਸਾਈਕਲ ਰੋਕਿਆ ਜਾਂਦਾ, ਕਾਗਜ਼ ਚੈੱਕ ਕਰਨ ਦੀ ਗੱਲ ਕੀਤੀ ਜਾਂਦੀ ਹੈ ਜਾਂ ਚਲਾਨ ਕੱਟਣ ਦੀ ਗੱਲ ਕੀਤੀ ਜਾਂਦੀ ਹੈ ਤੇ ਇਹ ਗੱਲ ਕਹੀ ਜਾਂਦੀ ਹੈ ਕਿ ਤੁਸੀਂ ਆ ਕੇ ਬੱਤੀ ਵਾਲਾ ਚੌਂਕ ਵਿੱਚ ਟਰੈਫਿਕ ਪੁਲਿਸ ਦਾ ਦਫ਼ਤਰ ਹੈ, ਉੱਥੇ ਮਿਲ ਲਿਓ। ਜਦੋਂ ਵਿਅਕਤੀ ਉੱਥੇ ਆ ਕੇ ਮਿਲਦਾ ਤਾਂ ਨਾ ਤਾਂ ਉਹਨੂੰ ਮੋਟਰਸਾਈਕਲ ਮਿਲਦਾ, ਨਾ ਹੀ ਉਸ ਨਾਮ ਦਾ ਕੋਈ ਵੀ ਵਿਅਕਤੀ GURUHARSAHAI ਟਰੈਫਿਕ ਪੁਲਿਸ ਦੇ ਵਿੱਚ ਮੁਲਾਜ਼ਮ ਹੈ, ਜਿਸ ਨੂੰ ਲੈ ਕੇ ਉਹ ਵਿਅਕਤੀ ਹੁਣ ਚਿੰਤਾ ਦੇ ਵਿੱਚ ਹੈ ਤੇ ਉਸ ਦੇ ਵੱਲੋਂ ਇੱਕ ਦਰਖਾਸਤ ਜਿਹੜੀ ਹੈ ਉਹ ਵੀ ਥਾਣਾ GURUHARSAHAI ਨੂੰ ਦਿੱਤੀ ਗਈ ਹੈ। ਉਸ ਦਰਖਾਸਤ ਦੇ ਵਿੱਚ ਵੀ ਕੀ ਲਿਖਿਆ, ਪੂਰੀ ਗੱਲਬਾਤ ਦੱਸਦੇ ਹੈਗੇ ਆ। ਸਾਡੇ ਪੱਤਰਕਾਰ ਸਾਥੀ ਗੁਰਮੀਤ ਸਿੰਘ ਦੇ ਨਾਲ ਗੱਲਬਾਤ ਹੋਈ ਹੈ ਉਸ ਵਿਅਕਤੀ ਦੀ। ਪੂਰਾ ਮਾਮਲਾ ਕੀ ਹੈ, ਪੂਰਾ ਮਾਜ਼ਰਾ ਕੀ ਆ, ਵੀਡੀਓ ਨੂੰ ਤੁਸੀਂ ਤੇ ਆਡੀਓ ਨੂੰ ਧਿਆਨ ਨਾਲ ਦੇਖ ਲਿਓ।
ਹਾਂਜੀ ਭਾਜੀ, ਹੁਣ ਦੱਸੋ ਕੀ ਮਸਲਾ ਕੀ ਹੈ ਜੀ?
ਸਰ ਆਪਣੇ ਨਾ ਜੀ ਕੱਲ੍ਹ ਦੋ ਤੋਂ ਢਾਈ ਦੇ ਵਿਚਕਾਰ ਟਾਈਮ ਹੈਗਾ ਸੀ।
ਦੁਪਹਿਰ ਦਾ ਜੀ?
ਹਾਂਜੀ ਹਾਂਜੀ, ਦੁਪਹਿਰ ਦਾ ਜੀ।
ਜੀ।
ਅਤੇ ਸਰ ਅਸੀਂ ਆਪਣਾ ਮੋਟਰਸਾਈਕਲ ਸੀ ਆਪਣਾ ਡੀਲੈਕਸ ਬਲੈਕ ਕਲਰ ਦਾ ਨਵੇਂ ਮਾਡਲ 'ਚ।
ਓਕੇ ਜੀ।
ਅਸੀਂ ਗੁਰੂ ਸਾਹਿਬ ਤੋਂ ਆ ਰਹੇ ਸੀ ਮਮਦੋਟ ਬਸਤੀ ਗੁਲਾਬ ਸਿੰਘ ਵਾਲੀ।
ਓਕੇ ਜੀ।
ਦੋ ਮੁਲਾਜ਼ਮ ਸੀ ਅਤੇ ਆਪਣਾ ਅਤੇ ਸਟਾਫ ਵਾਲੇ ਚਿੱਟੀਆਂ ਵਰਦੀਆਂ ਵਾਲੇ।
ਟ੍ਰੈਫਿਕ ਪੁਲਿਸ ਵਾਲੇ?
ਟਰੈਫਿਕ ਪੁਲਿਸ ਵਾਲੇ ਸਰ ਜੀ।
ਜੀ ਜੀ।
ਅਤੇ ਉਹਨਾਂ ਦੇ ਆਪਣੇ ਅੱਗੇ ਮੋਟਰਸਾਈਕਲ ਪਲਟੀਨੇ ਦੇ ਟਾਪੇ 'ਤੇ ਲਿਖਿਆ ਸੀ ਪੰਜਾਬ ਪੁਲਿਸ।
ਪਲੈਟੀਨਾ ਮੋਟਰਸਾਈਕਲ ਸੀ, ਪੰਜਾਬ ਪੁਲਿਸ ਲਿਖਿਆ ਹੋਇਆ ਸੀਗਾ।
ਹਾਂਜੀ, ਅਤੇ ਇੱਕ ਦੀ ਵਰਦੀ ਦੇ ਉੱਪਰ ਨਾ ਲਿਖਿਆ ਸੀ, ਪਲੇਟ ਨਹੀਂ ਜਿਹੜੀ ਹੁੰਦੀ ਆਪਣਾ ਮੁਲਾਜ਼ਮ, ਹਾਂਜੀ, ਉਹਦੇ ਉੱਪਰ ਲਿਖਿਆ ਸੀ ਬਲਵੀਰ ਸਿੰਘ।
ਨੇਮ ਪਲੇਟ। ਓਕੇ ਜੀ। ਬਲਵੀਰ ਸਿੰਘ ਟ੍ਰੈਫਿਕ ਪੁਲਿਸ ਵਿੱਚ ਕੋਈ ਵੀ ਨਹੀਂ ਹੈਗਾ ਜੀ।
ਹਾਂਜੀ, ਅਤੇ ਉਹ ਉੱਥੋਂ ਨਾ ਸਾਨੂੰ ਕਹਿੰਦੇ ਮੋਟਰਸਾਈਕਲ ਦੀ ਕਾਪੀ ਦਿਖਾਓ, ਅਸੀਂ ਕਿਹਾ ਵੀ ਨਹੀਂ ਹੈਗੀ।
ਹੂੰ ਹੂੰ।
ਅਸੀਂ ਕਿਹਾ ਵੀ ਮੋਟਰਸਾਈਕਲ ਆ ਸਾਨੂੰ ਆ ਮੈਰੀ ਦਾ ਮਿਲਿਆ ਹੈ, ਗੁਰੂ ਗੁਰੂ ਸਾਹਿਬ ਏਜੰਸੀ ਤੋਂ ਲਿਆ ਹੈ।
ਓਕੇ ਜੀ। ਤੁਹਾਡਾ ਮਾਡਲ ਮਾਡਲ ਹੈਗਾ ਦੋ ਹਜ਼ਾਰ ਉੱਨੀ?
ਨਗਦ ਦੋ ਹਜ਼ਾਰ ਉੱਨੀ ਮਾਡਲ ਡੀਲੈਕਸ ਮੋਟਰਸਾਈਕਲ ਜੀ।
ਤੁਸੀਂ ਆਰ ਸੀ ਨਹੀਂ ਬਣਵਾਈ ਜੀ?
ਆਰ ਸੀ ਸਰ ਆਪਣੀ ਬਣੀ ਨਹੀਂ ਸੀ, ਲੋਕਡਾਊਨ ਉਦੋਂ ਹੈਗਾ ਸੀ ਅਤੇ ਕਹਿੰਦੇ ਆਰ ਸੀ ਬਣਨੀ ਨਹੀਂ।
ਅੱਛਾ ਜੀ।
ਹਾਂਜੀ, ਤਾਂ ਆਪਣੇ ਕੋਲ ਬਿੱਲ ਹੈਗੇ ਸੀ ਪੱਕੇ।
ਓਕੇ ਜੀ।
ਉਹਨਾਂ ਆਪਣੀ ਜਿਹੜੇ ਦੋ ਮੁਲਾਜ਼ਮ ਸੀ ਉਹਨਾਂ ਆਪਣੀ ਤਲਾਸ਼ੀ ਵੀ ਲਈ ਹੈ ਅਤੇ ਉਹਨਾਂ ਫੋਨ ਫੜ ਕੇ, ਮੈਂ ਕਿਹਾ ਵੀ ਤੁਹਾਡੀ ਮੁਲਾਜ਼ਮ ਨਾਲ ਕਿਸੇ ਨਾਲ ਗੱਲ ਕਰਾ ਦਿੰਦੇ ਹਾਂ।
ਹੂੰ ਹੂੰ।
ਉਹ ਕਹਿੰਦੇ ਵੀ ਚੋਰੀ ਦਾ, ਮੈਂ ਕਿਹਾ ਸਰ ਚੋਰੀ ਦਾ ਨਹੀਂ ਹੈਗਾ ਫੋਨ, ਆਪਣਾ ਮੋਟਰਸਾਈਕਲ ਹੈ।
ਅੱਛਾ ਜੀ। ਓਕੇ ਜੀ।
ਉਹ ਕਹਿੰਦੇ ਨਹੀਂ ਵੀ ਕੋਈ ਡਾਕੂਮੈਂਟ ਦਿਓ। ਮੈਂ ਕਿਹਾ ਵੀ ਚੱਲ ਤੁਸੀਂ ਦਸ ਮਿੰਟ ਰੁਕੋ ਵੀ ਤੁਹਾਨੂੰ ਡਾਕੂਮੈਂਟ ਦਿਖਾ ਦਿੰਦੇ ਹਾਂ, ਵੀ ਬਿੱਲ ਘਰੋਂ ਮੰਗਵਾ ਲੈਂਦੇ ਹਾਂ।
ਜੀ।
ਉਹਨਾਂ ਨਾ ਪਰੀ ਕੀਤਾ, ਉਹਨਾਂ ਲੈ ਕੇ ਚਾਬੀ ਫੜ ਕੇ ਮੋਬਾਈਲ ਸਾਡਾ ਵਾਪਸ ਕਰਤਾ ਨੇ ਤੇ ਕਿੱਕ ਮਾਰੀ ਨੇ, ਕਹਿੰਦੇ ਟਰੈਫਿਕ ਪੁਲਿਸ ਵਾਲਾ ਜਿਹੜਾ ਦਫ਼ਤਰ ਉੱਥੇ ਆ ਜਾਓ ਤੁਸੀਂ।
ਹੂੰ ਹੂੰ। ਬੱਤੀਆਂ ਵਾਲਾ ਚੌਂਕ, ਗੁੰਮਤੀ ਬਣੀ ਹੋਈ ਹੈ।
ਹਾਂ ਹਾਂਜੀ ਹਾਂਜੀ।
ਜੀ ਜੀ।
ਕਹਿੰਦੇ ਉੱਥੇ ਆ ਜਾਓ ਤੁਸੀਂ ਤੇ ਮੋਟਰਸਾਈਕਲ ਤੁਹਾਡਾ ਕਰ ਦਿੱਤਾ ਆਪਾਂ ਤੇ ਬੌਂਡ ਕਰਤਾ ਹੈ।
ਅੱਛਾ ਜੀ।
ਅਸੀਂ ਅੱਧੇ ਘੰਟੇ ਬਾਅਦ ਗਏ ਜੀ, ਉੱਥੇ ਮੁਲਾਜ਼ਮ ਕੋਈ ਵੀ ਨਹੀਂ ਹੈਗਾ ਸੀ, ਇੱਕ ਹੈਗਾ ਸੀ ਜਗਸੀਰ ਸਰ।
ਜਗਸੀਰ ਜੀ ਹੈਗੇ ਆ।
ਹਾਂਜੀ, ਉਹ ਕਹਿੰਦੇ ਵੀ ਅੱਜ ਮੁਲਾਜ਼ਮ ਤਾਂ ਹੈਗੇ ਆ ਛੁੱਟੀ ਤੇ, ਤੇ ਮੈਂ ਇਕੱਲਾ ਹੀ ਹੈਗਾ, ਉਹ ਵੀ ਸਿਵਲ ਵਰਦੀ 'ਚ ਹੈਗੇ ਸੀ।
ਹੂੰ ਹੂੰ।
ਤੇ ਉਹ ਕਹਿੰਦੇ ਵੀ ਬਲਵੀਰ ਸਿੰਘ ਨਾਮ ਦਾ ਤਾਂ ਕੋਈ ਵੀ ਨਹੀਂ ਹੈਗਾ।
ਅੱਛਾ ਜੀ।
ਮੈਂ ਕਿਹਾ ਸਰ ਸਾਡੇ ਨਾਲ ਤਾਂ ਫਿਰ ਜੀ ਚਾਰ ਸੌ ਵੀਹ ਹੋ ਗਈ, ਸਾਡਾ ਮੋਟਰਸਾਈਕਲ ਤਾਂ ਜੀ ਨਵਾਂ ਜੀ ਲੈ ਕੇ ਚਲੇ ਗਏ ਆ।
ਹੂੰ ਹੂੰ।
ਤੇ ਉਹ ਅਸੀਂ ਜੀ ਵੀ ਥਾਣੇ 'ਚ ਕੰਪਲੇਂਟ ਵੀ ਕੀਤੀ ਹੈ ਜੀ, ਅਜੇ ਤੱਕ ਸਾਨੂੰ ਕੋਈ ਵੀ ਉਹਦੇ ਬਾਰੇ ਜਾਣਕਾਰੀ ਨਹੀਂ ਮਿਲ ਰਹੀ ਜੀ।
ਅੱਛਾ ਜੀ।
ਬਾਕੀ ਸਰ ਆਪਣੇ ਨਾਲ ਅੱਜ ਸਾਡੇ ਨਾਲ ਹੋਈ ਹੈ ਤੇ ਕੱਲ੍ਹ ਨੂੰ ਇੱਦਾਂ ਹੋਰ ਵੀ ਹੋ ਸਕਦੀ ਹੈ ਕਿਸੇ ਨਾਲ, ਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਵੱਧ ਤੋਂ ਵੱਧ ਸਾਡੀ ਮਦਦ ਕਰੇ।
ਜੀ ਜੀ। ਨਹੀਂ, ਤੁਹਾਡੀ ਪਹਿਚਾਣ ਵਿੱਚ ਹੈਗੇ ਆ ਜਿਹੜੇ ਉਹ ਟਰੈਫਿਕ ਪੁਲਿਸ ਵਾਲੇ ਬਣੇ ਹੋਏ ਸੀਗੇ?
ਹਾਂਜੀ ਹਾਂਜੀ, ਪਛਾਣ 'ਚ ਬਿਲਕੁਲ ਹੈਗੇ ਨੇ, ਮੋਨੇ ਸਿਰ ਸੀ ਤੇ ਮੁੰਡੇ ਖੁੰਡੇ ਹੈਗੇ ਸੀ।
ਕੋਈ ਤੁਹਾਡਾ ਕੋਈ ਮਸਲਾ, ਕੋਈ ਪੁਰਾਣੀ ਰੰਜਿਸ਼, ਕੋਈ ਲੈਣ ਦੇਣ ਦਾ ਚੱਕਰ ਹੋਵੇ?
ਸਰ ਜੀ ਸਾਡਾ ਕੋਈ ਮੰਨ ਲਓ ਬੈਂਕ ਨਾਲ ਨਹੀਂ ਹੈਗਾ, ਕੋਈ ਏਜੰਸੀ ਨਾਲ ਨਹੀਂ ਹੈਗਾ, ਨਾ ਆਪਣੀ ਕਿਸੇ ਨਾਲ ਰੰਜਿਸ਼ ਹੈਗੀ, ਨਾ ਲੜਾਈ ਝਗੜਾ।
ਹੂੰ।
ਮਿਹਨਤੀ ਬੰਦੇ ਆ, ਲੈਂਟਰ ਪਾਉਣ ਜਾਈਦਾ, ਲੈਂਟਰ ਦੀ ਦਿਹਾੜੀ ਜਾਈਦਾ, ਮੰਨ ਲਓ ਜਿਵੇਂ ਆ ਮਿਸਤਰੀਆਂ ਦੇ ਆਹ ਕਮਰਿਆਂ ਕੁਮਰਿਆਂ ਪਾਉਂਦੇ ਆ ਲੈਂਟਰ, ਹਾਂ ਉਹ ਦਿਹਾੜੀ ਜਾਈਦਾ ਜੀ।
ਹੂੰ ਹੂੰ। ਹੂੰ ਹੂੰ।
ਦੁੱਲੇ ਕਾ ਆਪਣਾ ਪਿੰਡ ਏ ਤੇ ਸਹੁਰੇ ਹੈਗੇ ਆ ਮੇਰੇ ਆਪਣੇ ਬਸਤੀ ਗੁਲਾਬ ਸਿੰਘ ਵਾਲੇ।
ਮਮਦੋਟ ਏਰੀਏ 'ਚ।
ਹਾਂਜੀ, ਬਸਤੀ ਗੁਲਾਬ ਸਿੰਘ ਪਿੰਡ ਜੀ।
ਓਕੇ ਜੀ।
ਹਾਂਜੀ ਸਰ, ਅਸੀਂ ਅੱਜ ਕੰਪਲੇਂਟ ਦੇ ਦਿੱਤੀ ਆ ਥਾਣੇ 'ਚ।
ਚਲੋ। ਹਾਂਜੀ, ਕੰਪਲੇਂਟ ਤਾਂ ਤੁਹਾਡੀ ਆ ਗਈ ਸੀ ਮੇਰੇ ਕੋਲ।
ਹਾਂਜੀ ਸਰ ਜੀ।
ਹਾਂ, ਚਲੋ ਕਰਦੇ ਹਾਂ ਪਤਾ ਇਹਨਾਂ ਦਾ, ਟਰੇਸ ਕਰਵਾਉਂਦੇ ਹਾਂ ਕੌਣ ਹੈਗੇ ਆ। ਔਰ ਸੀ ਸੀ ਟੀ ਵੀ ਕੈਮਰੇ ਦੀ ਫੁਟੇਜ ਨਹੀਂ ਦੇਖੀ ਉੱਥੇ?
ਉਹ ਸਰ ਅਸੀਂ ਗਏ ਰਹੇ ਹਾਂ ਪੰਪ ਵਾਲਿਆਂ ਕੋਲ, ਉਹ ਕਹਿੰਦੇ ਵੀ ਸੜਕ ਜਿਹੜੀ ਹੈਗੀ ਨਾ, ਰੋਡ ਮੰਨ ਲਓ ਵਿੱਚ ਨਹੀਂ ਦਿਖ ਦਿਖਾਈ ਦਿੰਦਾ।
ਹੂੰ ਹੂੰ।
ਤੇ ਸ਼ੈਲਰ ਦੇ ਸਾਹਮਣੇ ਇੱਕ ਜ਼ਿਮੀਂਦਾਰ ਦਾ ਘਰ ਹੈਗਾ ਏ, ਸਰਦਾਰ ਬਾਪੂ ਜੀ ਹੈਗੇ ਸੀ, ਉਹਨਾਂ ਦੇ ਘਰ ਅਸੀਂ ਗਏ ਹਾਂ।
ਅੱਛਾ ਜੀ।
ਉਹ ਬਾਪੂ ਜੀ ਕਹਿੰਦੇ ਵੀ ਮੇਰਾ ਬੇਟਾ ਬਾਹਰ ਗਿਆ ਹੋਇਆ, ਪਾਸਵਰਡ ਉਹਨਾਂ ਨੂੰ ਪਤਾ ਹੈ, ਤੇ ਪੁੱਤ ਤੁਸੀਂ ਵੀ ਰਹਿਣ ਦਿਓ, ਵੀ ਮੈਂ ਪਾਸਵਰਡ ਆਦੇ ਬੇਟੇ ਨੂੰ ਪੁੱਛ ਕੇ ਤਾਂ ਫਿਰ ਆਪਾਂ ਵੀ ਸਰ ਨਹੀਂ ਨਾ ਇੱਦਾਂ ਜਾ ਸਕਦੇ, ਅੱਜ ਕੱਲ੍ਹ ਤੁਹਾਨੂੰ ਪਤਾ ਸਮਾਂ ਬਹੁਤ ਮਾੜਾ ਹੈ।
ਹੂੰ ਹੂੰ। ਜੀ ਜੀ ਜੀ।
ਕੋਈ ਮੁਲਾਜ਼ਮ ਨਾਲ ਹੋਵੇ ਸਰਕਾਰੀ, ਆਪਾਂ ਫਿਰ ਜਾ ਸਕਦੇ ਕਿਸੇ ਦੇ ਘਰੇ।
ਤੁਸੀਂ GURUHARSAHAI ਤੋਂ ਦੁੱਲੇ ਕੇ ਨੱਥੂ ਵਾਲਾ ਪਿੰਡ ਹੈ ਤੁਹਾਡਾ, ਹੈ ਨਾ ਜੀ?
ਹਾਂਜੀ ਹਾਂਜੀ ਸਰ ਜੀ।
ਅਤੇ ਇੱਧਰ ਕਿਵੇਂ ਆਏ, ਕੀ ਕਰਨ ਜਾ ਰਹੇ ਸੀਗੇ ਜੀ?
ਇੱਧਰ ਸਰ ਆਪਣੇ ਮਾਤਾ ਨਹਿਰਾਂ ਵਾਲੀ ਮੇਲਾ ਸੀ।
ਹਾਂ, ਅਤੇ ਤੁਸੀਂ ਗੋਲੂ ਕਾ ਸਿੱਧਾ ਰੋਡ ਜਾਣਾ ਸੀ, GURUHARSAHAI ਗੁੱਦਾ ਡੰਡੀ ਰੋਡ ਕੱਢਣ ਦੀ ਕੀ ਉਹ ਨੌਬਤ ਆਈ?
ਉਹ ਸਰ ਅੱਗੇ ਵੀ ਚਲੇ ਹੀ ਜਾਈਦਾ, ਮੰਨ ਲਓ ਵੀ ਅੱਗੇ ਅਜੇ ਤੱਕ ਕਈ ਤੇ ਆਪਾਂ ਨੂੰ ਕੋਈ ਦਿੱਕਤ ਨਹੀਂ ਆਈ ਅਜੇ ਤੱਕ ਇੱਧਰ।
ਨਹੀਂ, ਇਹ ਵੀ ਜਾਂਚ ਦਾ ਵਿਸ਼ਾ ਨਾ। ਮੰਨ ਲਓ ਜੀ ਤੁਸੀਂ ਨੱਥੂ ਦੁੱਲੇ ਕੇ ਪਿੰਡ ਤੋਂ ਆ ਰਹੇ ਹੋ, ਤੁਸੀਂ ਬਾਏ ਰੋਡ ਜਾਣਾ ਸੀ, ਤੁਸੀਂ GURUHARSAHAI enter ਹੋਏ, ਫਿਰ ਇੱਧਰੋਂ ਸ਼ੋਰਟਕੱਟ ਲੈ ਰਹੇ ਹੋ ਤੁਸੀਂ ਗੁੱਦਾ ਡੰਡੀ ਰੋਡ।
ਹਾਂਜੀ ਸਰ, ਗੁਰੂ ਸਾਹਿਬ ਆਪਣੇ ਜਿਹੜਾ ਹੈਗਾ ਨੀ ਆ ਕੀ ਨਾਮ ਹੈ ਮੇਨ ਚੌਂਕ, ਉੱਥੇ ਨਾ ਜੀ ਆਪਣਾ ਹੈਗਾ ਸੀ ਕੋਈ ਬੰਦਾ ਹੈਗਾ ਸੀ ਆਪਣਾ, ਉਹਦੇ ਕੋਲ ਆਪਾਂ ਲੋਨ ਬਾਰੇ ਗਏ ਰਹੇ ਹਾਂ, ਉਹ ਚਾਹੇ ਤਾਂ ਉਹਦੇ ਕੋਲ ਵੀ ਤੁਹਾਨੂੰ ਮੌਕੇ 'ਤੇ ਲੈ ਚੱਲਾਂਗੇ।
ਹਾਂਜੀ।
ਉਹਦੇ ਕੋਲ ਗਏ ਸੀ, ਲੋਨ ਕਰਾਉਣਾ ਸੀ।
ਅੱਛਾ ਜੀ।
ਹਾਂ, ਉਹਨੂੰ ਪੁੱਛ ਕੇ ਤੇ ਬਸ ਇੱਧਰ ਗੁਰੂ ਸਾਹਿਬ ਸਿੱਧਾ ਵਾਪਸੀ ਅਸੀਂ ਆਣੇ ਪਏ ਸੀ।
ਚਲੋ ਕੋਈ ਨਹੀਂ, ਕਰਦੇ ਹਾਂ ਜੀ ਥਾਣਾ ਮੁਖੀ ਨਾਲ ਗੱਲਬਾਤ ਔਰ ਡੀਐਸਪੀ ਅਤੁਲ ਸੋਨੀ ਜੀ ਨਾਲ, ਦੱਸਦੇ ਹਾਂ ਤੁਹਾਨੂੰ।
ਹਾਂਜੀ, ਬਹੁਤ ਮਿਹਰਬਾਨੀ ਸਰ ਜੀ।
ਤੁਹਾਡਾ ਸ਼ੁਭ ਨਾਮ ਜੀ?
ਸਾਡਾ ਨਾਮ ਜੀ ਬਲਵਿੰਦਰ ਸਿੰਘ ਏ ਤੇ ਸ਼ੁਭ ਨਾਮ ਜਾਂ ਮੋਟਰਸਾਈਕਲ ਨਾਮ ਸੀ ਉਹ ਹੈਗਾ ਸੀ ਸੁਖਚੈਨ ਸਿੰਘ ਜੀ, ਪ੍ਰਾਹੁਣਾ ਸਾਡਾ।
ਠੀਕ ਹੈ, ਓਕੇ ਓਕੇ, ਠੀਕ ਹੈ ਬਲਵਿੰਦਰ ਜੀ।